ਖਬਰ ਲੈਂਦੇ ਹਾਂ ਫਾਜ਼ਿਲਕਾ ਤੋਂ, ਜਿੱਥੇ ਨੌਵੀਂ ਕਲਾਸ ਦੀ ਵਿਦਿਆਰਥਣ ਖੁਸ਼ਦੀਪ ਕੌਰ ਆਜ਼ਮਵਾਲਾ ਫਾਜ਼ਿਲਕਾ ਦੀ ਬਣੀ ਇੱਕ ਦਿਨ ਵਾਸਤੇ ਐਸਐਸਪੀ। ਬੀਤੇ ਦਿਨੀ ਆਜ਼ਮਵਾਲਾ ਦੀ ਰਹਿਣ ਵਾਲੀ ਨੌਵੀਂ ਕਲਾਸ ਦੀ ਵਿਦਿਆਰਥਣ ਖੁਸ਼ਦੀਪ ਕੌਰ, ਜੋ ਕਿਸ ਸਰਦਾਰ ਪਟੇਲ ਕਨਵੈਂਟ ਸਕੂਲ ਖਿਊ ਵਾਲਾ ਢਾਬ 'ਚ ਪੜ੍ਹਦੀ ਹੈ, ਵੱਲੋਂ ਸੋਸ਼ਲ ਮੀਡੀਆ ਤੇ ਫਾਜ਼ਿਲਕਾ ਦੇ ਐਸਐਸਪੀ ਮੈਡਮ ਅਵਨੀਤ ਕੌਰ ਸਿੱਧੂ ਨੂੰ ਆਪਣੇ ਭਵਿੱਖ 'ਚ ਐਸਐਸਪੀ ਬਣਨ ਬਾਰੇ ਦੱਸਿਆ ਸੀ ਤੇ ਐਸਐਸਪੀ ਮੈਡਮ ਨੂੰ ਫੋਲੋ ਕਰਨ ਦੀ ਗੱਲ ਵੀ ਕਹੀ ਸੀ। ਮੈਡਮ ਅਵਨੀਤ ਕੌਰ ਵੱਲੋਂ ਉਸ ਲੜਕੀ ਦੀ ਬੇਨਤੀ ਤਾਂ ਭਾਵਨਾਵਾਂ ਨੂੰ ਸਮਝਦੇ ਹੋਏ ਅੱਜ ਆਪ ਖੁਦ ਸਕੂਲ ਪਹੁੰਚ ਕੇ ਖੁਸ਼ਦੀਪ ਨੂੰ ਨਾਲ ਲੈ ਕੇ ਇੱਕ ਦਿਨ ਵਾਸਤੇ ਐਸਐਸਪੀ ਫਾਜ਼ਿਲਕਾ ਦੀ ਕੁਰਸੀ ਤੇ ਬਿਠਾਇਆ। ਇਸ ਮੌਕੇ ਐਸਐਸਪੀ ਮੈਡਮ ਅਵਨੀਤ ਕੌਰ ਵੱਲੋਂ ਕਿਹਾ ਗਿਆ ਹੈ, ਖੁਸ਼ਦੀਪ ਵੱਲੋਂ ਆਪਣੇ ਆਪ ਨੂੰ ਭਵਿੱਖ 'ਚ ਆਈਪੀਐਸ ਅਫਸਰ ਬਣਨ ਦਾ ਜਜ਼ਬਾ ਹੈ ਤੇ ਅਸੀਂ ਉਸ ਦੇ ਜਜ਼ਬੇ ਨੂੰ ਮਹਿਸੂਸ ਕਰਦੇ ਹਾਂ, ਉਸ ਨੂੰ ਇੱਕ ਦਿਨ ਵਾਸਤੇ ਐਸਐਸਪੀ ਫਾਜ਼ਿਲਕਾ ਬਣਾਇਆ ਹੈ ਤਾਂ ਜੋ ਖੁਸ਼ਦੀਪ ਨੂੰ ਇਸ ਤੋਂ ਮੋਟੀਵੇਸ਼ਨ ਮਿਲ ਸਕੇ ਤੇ ਭਵਿੱਖ 'ਚ ਕੁਝ ਬਣ ਸਕੇ। ਇਸ ਮੌਕੇ ਐਸਐਸਪੀ ਮੈਡਮ ਅਵਨੀਤ ਕੌਰ ਨੇ ਦੱਸਿਆ ਕਿ ਖੁਸ਼ਦੀਪ ਨੂੰ ਉਹਨਾਂ ਵੱਲੋਂ ਕੋਈ ਯਾਦ ਤੋਹਫਾ ਵੀ ਖੁਸ਼ਦੀਪ ਨੂੰ ਦਿੱਤਾ ਜਾਵੇਗਾ। ਇਸ ਮੌਕੇ ਤੇ ਇੱਕ ਦਿਨ ਵਾਸਤੇ ਬਣੀ ਐਸਐਸਪੀ ਖੁਸ਼ਦੀਪ ਕੌਰ ਨੇ ਕਿਹਾ ਕਿ ਉਹ ਬਹੁਤ ਖੁਸ਼ ਨੇ ਤੇ ਐਸਐਸਪੀ ਮੈਡਮ ਧੰਨਵਾਦ ਕਰਦਿਆਂ ਕਿਹਾ ਕਿ ਉਹ ਵੀ ਇੱਕ ਦਿਨ ਆਈਪੀਐਸ ਅਫਸਰ ਜ਼ਰੂਰ ਬਣਨਗੇ। ਉਹਨਾਂ ਦੇ ਮਾਤਾ-ਪਿਤਾ ਨੇ ਸਕੂਲ ਪ੍ਰਿੰਸੀਪਲ ਵੱਲੋਂ ਖੁਸ਼ਦੀਪ ਦੇ ਦਫ਼ਤਰ ਪਹੁੰਚ ਕੇ ਐਸਐਸਪੀ ਮੈਡਮ ਅਵਨੀਤ ਕੌਰ ਦਾ ਧੰਨਵਾਦ ਕੀਤਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਪੂਰੀ ਖਬਰ ਤੇ ਨਜ਼ਰ।
ਜੀ ਮੈਮ, ਕੀ ਕਹਿਣਾ ਚਾਹੋਗੇ ਇੱਕ ਬੱਚੇ ਨੂੰ ਜੋ ਐਸਐਸਪੀ ਅੱਜ ਬਣਾਇਆ ਗਿਆ?
ਹਾਂਜੀ, ਇਹ ਬੱਚੀ ਦਾ ਨਾਮ ਖੁਸ਼ਦੀਪ ਕੌਰ ਹੈ ਜੀ। ਇਹਨਾਂ ਨਾਲ ਮੇਰਾ ਰਾਬਤਾ ਹੋਇਆ ਸੀ ਸੋਸ਼ਲ ਮੀਡੀਆ ਤੇ। ਇਹਨਾਂ ਨੇ ਮੈਸੇਜ ਮੈਨੂੰ ਕੀਤਾ ਸੀਗਾ ਕਿ ਮੈਡਮ, ਮੈਂ ਤੁਹਾਨੂੰ ਬਹੁਤ ਫੋਲੋ ਕਰਦੀ ਹਾਂ ਔਰ ਮੈਂ ਵੀ ਐਸਐਸਪੀ ਬਣਨਾ ਚਾਹੁੰਦੀ ਹਾਂ। ਤਾਂ ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਹੈਗੇ ਹੋ। ਫਿਰ ਇਹਨਾਂ ਨੇ ਦੱਸਿਆ ਕਿ ਆਜ਼ਮਵਾਲਾ ਨੂੰ ਬਿਲੋਂਗ ਕਰਨ ਨਾਲ ਕੰਟੈਕਟ ਕਰਕੇ, ਇਹਨਾਂ ਦੇ ਸਕੂਲ, ਇਹਨਾਂ ਦੇ ਪੇਰੈਂਟਸ ਨਾਲ ਕੰਟੈਕਟ ਕਰਕੇ ਫਿਰ ਅੱਜ ਅਸੀਂ ਸੋਚਿਆ ਕਿ ਅੱਜ ਤੁਹਾਨੂੰ ਅਸੀਂ ਇੱਕ ਦਿਨ ਲਈ ਐਸਐਸਪੀ ਦਾ ਕਿਵੇਂ ਇੱਕ ਐਸਐਸਪੀ ਦਾ ਕੰਮ ਹੁੰਦਾ ਉਹ ਸਾਰਾ ਦਿਖਾਵਾਂਗੇ ਔਰ ਇੱਕ ਦਿਨ ਲਈ ਤੁਹਾਨੂੰ ਐਸਐਸਪੀ ਬਣਨ ਦਾ ਮੌਕਾ ਦੇਵਾਂਗੇ।
ਮਤਲਬ ਮੈਮ, ਇਸ ਤਰੀਕੇ ਦੀ ਐਕਟੀਵਿਟੀ ਚੱਲਦੀਆਂ ਰਹਿੰਦੀਆਂ ਨੇ, ਮੋਟੀਵੇਟ ਕਰਨ ਵਾਸਤੇ, ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਚੱਲਦਾ ਰਹਿੰਦਾ ਹੈ। ਜੇਕਰ ਆਪਾਂ ਇਸ ਐਕਸਪੀਰੀਅੰਸ ਦੀ ਗੱਲ ਕਰੀਏ, ਇਸ ਬੱਚੀ ਨੂੰ ਮੌਕਾ ਦਿੱਤਾ ਕਿ ਇਹ ਪਹਿਲਾ ਮੌਕਾ ਹੈ ਜਾਂ ਪਹਿਲੇ ਵੀ ਇਸ ਆਫਿਸ ਇਸ ਤਰੀਕੇ ਮੌਕੇ ਦਿੱਤੇ ਜਾ ਚੁੱਕੇ ਨੇ?
ਇਸ ਆਫਿਸ 'ਚ ਮੇਰੇ ਤੋਂ ਪਹਿਲਾਂ ਮੇਰੇ ਪ੍ਰੀਡਿਸੈਸਰ ਸਰਦਾਰ ਭੁਪਿੰਦਰ ਸਿੰਘ ਜੀ ਐਸਐਸਪੀ ਫਾਜ਼ਿਲਕਾ ਵੱਲੋਂ, ਉਹਨਾਂ ਵੱਲੋਂ ਵੀ I think thalassemia the patient ਸੀਗਾ ਇੱਕ ਬੱਚਾ ਤੇ ਉਸ ਨੂੰ ਇਹ ਮੌਕਾ ਦਿੱਤਾ ਗਿਆ ਸੀਗਾ। ਸੋ ਅੱਛਾ ਵੀ ਲੱਗਦਾ ਜੀ ਕਿਉਂਕਿ ਬੱਚੇ ਇੰਸਪਾਇਰ ਹੁੰਦੇ ਆ। ਅਸੀਂ ਬੱਚਿਆਂ ਨਾਲ ਕੰਟੀਨਿਊਸਲੀ ਬਹੁਤ ਸਾਰੇ ਪ੍ਰੋਗਰਾਮਸ ਕਰਦੇ ਹਾਂ ਤੇ ਉੱਥੇ ਫੀਲ ਹੁੰਦਾ ਵੀ ਬੱਚੇ ਬਹੁਤ ਇੰਟਰਸਟ ਨਾਲ ਸੁਣਦੇ ਵੀ ਹੈ ਔਰ ਅੱਗੇ ਮੈਸੇਜ ਵੀ ਲੈ ਕੇ ਜਾਂਦੇ ਆ। ਅੱਜ ਕੱਲ੍ਹ ਲੋੜ ਹੈ ਆਪਾਂ ਨੂੰ ਸੋਸ਼ਲ ਅਵੇਅਰਨੈਸ ਦੀ ਵੀ। ਸੋ ਬੱਚੇ ਨਾਲ ਸਾਡੇ ਨਾਲ ਜੁੜਦੇ ਆ ਤਾਂ ਪੁਲਿਸ ਦਾ ਵੀ ਜਿਹੜੀ ਕਮਿਊਨਿਟੀ ਪੁਲਿਸਿੰਗ ਹੈਗੀ ਆ, ਉਹ ਵੱਧ ਚੜ੍ਹ ਕੇ ਉਹਦੇ ਵਿੱਚ ਲੋਕ ਹਿੱਸਾ ਲੈਂਦੇ ਆ।
ਜਿਸ
ਕਾਫੀ ਬੱਚਿਆਂ ਦਾ ਸੁਪਨਾ ਹੁੰਦਾ ਵਾ।
ਇੱਕ ਦਿਨ ਦੀ ਐਸਐਸਪੀ ਵੱਲੋਂ ਨਸ਼ਿਆਂ ਨੂੰ ਲੈ ਕੇ ਕਦਮ ਚੱਕਣ ਦੀ ਗੱਲ ਕਹੀ ਗਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਚਾਹੇ ਉਹ ਇੱਕ ਦਿਨ ਦੀ ਐਸਐਸਪੀ ਹੈ, ਕੋਈ ਵੀ, ਹਰ ਜੋ ਪੰਜਾਬ ਦਾ ਨਾਗਰਿਕ ਹੈ, I think ਹਰ ਸਾਰੇ ਲੋਕ ਇਸ ਮੁੱਦੇ ਨੂੰ ਬਹੁਤ ਸੀਰੀਅਸਲੀ ਲੈਂਦੇ ਆ ਔਰ ਇਹ ਆਪਣੇ ਸਾਰਿਆਂ ਦਾ ਫਰਜ਼ ਹੈ। ਤੋ ਇੱਕ 9th class ਦੀ ਬੱਚੀ ਹੈ, ਦੇਖੋ ਉਹਦੀ ਵੀ ਇਹੀ ਸੋਚ ਹੈ, ਪੁਲਿਸ ਦੀ ਵੀ ਇਹੀ ਸੋਚ ਹੈ, ਸਮਾਜ ਦੀ ਵੀ ਇਹੀ ਸੋਚ ਹੈ। ਸੋ ਇੱਥੋਂ ਇਹੀ ਹੈ ਕਿ ਆਪਾਂ ਸਭ ਨੇ ਮਿਲ ਕੇ ਫਾਈਟ ਕਰਨਾ ਹੈ ਔਰ ਕਰਾਂਗੇ ਵੀ, ਕਰ ਵੀ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ।
ਇਹਨਾਂ ਦਾ ਨਾਮ ਵੀ ਲਿਸਟ ਵਿੱਚ ਲਿਖਿਆ ਜਾਏਗਾ ਜੀ?
ਕਿਹੜੀ ਲਿਸਟ ਵਿੱਚ ਜੀ?
ਜਿਹੜੀ ਲਿਸਟ ਪਕੜ ਰਜਿਸਟਰ ਦੇ ਵਿੱਚ ਜੋ ਅੱਜ ਇਹਨਾਂ ਨੂੰ ਇੱਕ ਦਿਨ ਦਾ ਐਸਐਸਪੀ ਬਣਾਇਆ ਗਿਆ।
ਜੋ ਸਰਕਾਰੀ ਕੰਮਕਾਜ ਹੁੰਦਾ, ਉਹਦੇ ਵਿੱਚ ਕੋਈ ਇਹਨਾਂ ਦਾ ਸਾਈਨ ਵਗੈਰਾ ਵੀ ਹੋਣਗੇ?
ਨਹੀਂ, ਆਫੀਸ਼ੀਅਲੀ ਤਾਂ ਇਸ ਤਰ੍ਹਾਂ ਕੋਈ ਸਾਈਨ ਨਹੀਂ ਹੁੰਦਾ ਜੀ, ਪਰ ਹਾਂ, ਅਸੀਂ ਇਹਨਾਂ ਨੂੰ ਜ਼ਰੂਰ ਲਿਖਤੀ ਦੇਵਾਂਗੇ ਕੁਛ ਨਾ ਕੁਛ ਸਰਟੀਫਿਕੇਟ ਬਣਾ ਕੇ ਜਾਂ ਕੁਛ ਐਪਰੀਸੀਏਸ਼ਨ ਦੇ ਕੇ ਕਿ ਇਹਨਾਂ ਨੇ ਇੱਕ ਦਿਨ ਲਈ ਜਿਹੜਾ ਹੈਗੀ ਇਹ ਚੀਜ਼ ਇਹਨਾਂ ਨੂੰ ਇਹ ਓਪਰਚੁਨਿਟੀ ਮਿਲੀ ਸੀਗੀ ਔਰ ਇਹਨਾਂ ਨੇ ਉਸ ਨੂੰ ਬੜੀ ਅੱਛੀ ਤਰ੍ਹਾਂ ਦੇਖਿਆ।
ਹੋਰ ਜਿਹੜੇ ਬੱਚੇ ਮੈਮ ਐਸਐਸਪੀ ਬਣਨਾ ਚਾਹੁੰਦੇ ਨੇ ਜਾਂ ਕੋਈ ਹੋਰ ਅਫਸਰ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਮੋਟੀਵੇਟ ਕੀਤਾ ਜਾਏਗਾ ਤੁਹਾਡੇ ਵੱਲੋਂ?
ਦੇਖੋ ਜੀ, ਲਗਾਤਾਰ ਹੀ ਸਾਡੇ ਵੱਲੋਂ ਪਿੰਡਾਂ ਵਿੱਚ ਵੀ ਜਾ ਕੇ, ਸਕੂਲਸ ਵਿੱਚ ਵੀ ਜਾ ਕੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਲਰਨ ਐਂਡ ਗਰੋ ਪ੍ਰੋਗਰਾਮ ਜਿਹੜਾ ਮੈਡਮ ਵੱਲੋਂ, ਡੀਸੀ ਮੈਡਮ ਵੱਲੋਂ ਚੱਲ ਰਿਹਾ ਹੈਗਾ, ਜਿਹਦੇ ਵਿੱਚ ਕਿ ਸਾਰੇ ਆਫਿਸਰਸ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰਦੇ ਔਰ ਪੁਲਿਸ ਵੱਲੋਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਗਰਾਮਸ ਹੁੰਦੇ ਰਹਿੰਦੇ ਆ। ਸੋ ਇਹ ਲਗਾਤਾਰ ਜਾਰੀ ਰਹਿਣਗੇ ਜੀ। ਬੱਚਿਆਂ ਨੂੰ ਆਪਣੇ ਨਾਲ ਜੋੜ ਕੇ ਕਈ ਵਾਰੀ ਅਸੀਂ ਆਪ ਜਾਂਦੇ ਹਾਂ ਸਕੂਲਸ ਵਿੱਚ, ਕਿਸੇ ਦਿਨ ਅਸੀਂ ਇਹਨਾਂ ਨੂੰ ਖੁਦ ਇੱਥੇ ਬੁਲਾ ਲੈਂਦੇ। ਸੋ ਇਹਨਾਂ ਦੇ ਸਕੂਲ ਦੇ ਵੀ ਅੱਜ ਅਸੀਂ 15-20 ਬੱਚੇ ਬੁਲਾਏ ਹੋਏ ਆ, ਉਹ ਵੀ ਆਉਣਗੇ ਤਾਂ ਕਿ ਉਹ ਵੀ ਦੇਖਣ ਔਰ ਇੰਸਪਾਇਰ ਹੋਣ ਬੱਚੇ।
ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਤੁਸੀਂ ਆਪਣੀ ਚੇਅਰ ਛੱਡ ਕੇ ਦੂਸਰੀ ਤਰਫ ਬੈਠੇ ਹੋ?
ਨਹੀਂ, ਮੈਨੂੰ ਤਾਂ ਬਹੁਤ ਅੱਛਾ ਲੱਗ ਰਿਹਾ ਜੀ। ਇਹੀ ਹੈ ਸਾਡੇ ਲਈ ਬਹੁਤ ਮਾਣ ਦੀ ਗੱਲ ਹੈਗੀ ਹੈ ਕਿ ਅਗਰ ਸਾਡੇ ਇੰਸਪਾਇਰ ਹੋ ਕੇ ਕੋਈ ਪੁਲਿਸ 'ਚ ਆਉਣਾ ਚਾਹੁੰਦਾ ਹੈ ਔਰ ਬੱਚੇ ਨੇ ਬੜੇ ਅੱਛੀ ਤਰ੍ਹਾਂ ਜਵਾਬ ਵੀ ਦਿੱਤੇ, ਬੜੇ ਕੌਨਫੀਡੈਂਟਲੀ ਜਵਾਬ ਦਿੱਤੇ ਔਰ ਬਹੁਤ ਅੱਛਾ ਲੱਗਿਆ ਕਿ ਬੱਚੇ 'ਚ ਇੰਨਾ ਕੌਨਫੀਡੈਂਸ ਹੈ। ਸੋ ਜ਼ਰੂਰ ਅਸੀਂ ਬੈਸਟ ਵਿਸ਼ਿਜ਼ ਵੀ ਦਿੰਦੇ ਹਾਂ ਕਿ ਬੱਚੀ ਦੀ ਜੋ ਜੋ ਸੁਪਨਾ ਹੈ, ਉਹ ਪੂਰਾ ਵੀ ਹੋਵੇ।
Thank you.
Thank you.
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਸਕੂਲ ਦਾ ਬੱਚਾ?
मैं आज अपने बच्चे को यहाँ देखकर, मेरे पास वर्ड नहीं है कि मैं क्या बयान करूँ कि हमारा एक बच्चा कहाँ जाकर आज बैठा है। तो ये आगे जाकर ये अपना सपना ज़रूर पूरा करेगा और हमारे स्कूल की और पूरी टीम की बेस्ट विशेज़ इस बच्चे के साथ है।
कौन सा स्कूल है जी?
ये सरदार पटेल कॉन्वेंट स्कूल।
कहाँ?
ख्योवल ढाब। और हमारी मैनेजमेंट की तरफ से, हमारी स्टाफ की तरफ से और मेरी तरफ से इसको बहुत बहुत कॉन्ग्रेचुलेशन।
कैसा लग रहा है जी आज?
बहुत ज़्यादा अच्छा लग रहा है, बहुत ज़्यादा अच्छा।
बच्चों को कैसे प्रेरित करोगे आप?
बच्चों को इन्हीं से मोटिवेशन मिलनी है कि हमने बड़े होकर, अगर बच्चों का एम होगा तो वो आगे जाकर ज़रूर पूरा होगा, अगर एम ही नहीं है तो उसके बिना वो कुछ भी कर नहीं सकते। और हमारे बच्चों के पास, सबके पास अपना एम डिसाइडेड है कि हमने बड़े होकर क्या बनना है और वो बनेंगे भी ज़रूर।
प्रिंसिपल हो जी आप?
हाँ जी।
क्या नाम है आपका?
मैं सुनीता चौक।
जी, मैम के बारे में क्या कहना चाहोगे?
मैम के बारे में मुझे इतनी खुशी हो रही है कि इन्होंने उसकी रिक्वेस्ट एक्सेप्ट करी और उसको अपने ऑफिस में बुलाया और ख़ुद रिसीव करने के लिए वहाँ आए।
किस तरह का वाक़या रहा, कैसे पता चला ड्रीम के बारे में?
ये बच्चे ने ही अपना जैसे Facebook पे डाला था कि मैं मैम से मिलना चाहती हूँ और इन्होंने रिक्वेस्ट एक्सेप्ट करी उसकी। और फिर मुझे कल फ़ोन आया पेरेंट्स को भी आया और मुझे भी फ़ोन आया कि आपके स्कूल का ऐसा बच्चा है, उसने हमें रिक्वेस्ट दी थी, तो हम उसको अपने ऑफिस में लेके जाना चाहते हैं। तो मैंने कहा ये तो हमारे लिए बहुत ज़्यादा प्राउड मोमेंट है और क्या मैं भी इनके साथ आ सकती हूँ? कहते आपने तो आप इनके साथ ही आना है। तो क्योंकि मैं ये मौका मिस नहीं करना चाहती थी कि ये ऑफिस में आकर और सामने बैठकर बात करना, तो ये मौका कोई भी मेरे ख्याल से मतलब छोड़ना नहीं चाहेगा। मैं तो नहीं छोड़ना चाहती थी, बाकी मैं कुछ नहीं कह सकती। तो बहुत बहुत कॉन्ग्रेचुलेशन मैम को हमारे पूरे स्टाफ मेंबर की तरफ से और मैनेजमेंट की तरफ से बहुत बहुत thank you.
ਬੇਟੀ ਨੂੰ ਇੱਕ ਦਿਨ ਦਾ ਐਸਐਸਪੀ ਲਗਾਇਆ ਗਿਆ ਜੀ।
ਬਹੁਤ ਖੁਸ਼ੀ ਮੈਮ ਮਹਿਸੂਸ ਹੋਈ ਸਾਨੂੰ ਵੀ ਮੇਰੀ ਬੇਟੀ ਬੈਠੀ ਹੈ ਕੁਰਸੀ 'ਤੇ। ਉਹਦੀ ਦਿਲੀ ਤਮੰਨਾ ਸੀ ਵੀ ਇੱਕ ਦਿਨ ਮੈਂ ਐਸਐਸਪੀ ਬਣਨਾ ਸੀ। ਬਹੁਤ ਵੀ ਖੁਸ਼ ਨਸੀਬ ਹੈ ਸਾਡੀਆਂ ਬੇਟੀਆਂ ਦੀ ਇਹ ਸੋਚ ਹੈ। Thank you.
ਤੁਹਾਡੇ ਵੱਲੋਂ ਆਪਦੀ ਬੇਟੀ ਨੂੰ ਸਪੋਰਟ ਕੀਤਾ ਜਾਵੇ ਕਿ ਅੱਗੇ ਵੱਡੇ ਹੋ ਕੇ ਇਸ ਕੁਰਸੀ ਦਾ ਜਾਂ ਮੁਕਾਮ ਹਾਸਿਲ ਕੀਤਾ ਜਾਵੇ?
ਹਾਂਜੀ, ਪੂਰੀ ਸਪੋਰਟ ਹੈ।
ਜੀ ਸਰ, ਕੀ ਨਾਮ ਹੈ ਆਪਣਾ ਜੀ?
ਜਗਦੀਪ ਸਿੰਘ ਜੀ।
ਕੀ ਕਹਿਣਾ ਚਾਹੋਗੇ, ਇੱਕ ਦਿਨ ਦਾ ਐਸਐਸਪੀ ਤੁਹਾਡੀ ਬੇਟੀ ਨੂੰ ਲਗਾਇਆ ਗਿਆ ਜੀ?
ਬਹੁਤ ਵਧੀਆ ਲੱਗਦਾ ਜੀ ਸਾਨੂੰ ਵੀ ਸਾਡਾ ਆਪਣੀ ਬੱਚੀ ਮਤਲਬ ਚਾਹੁੰਦੀ ਹੈ ਵਧੀਆ ਅਫਸਰ ਬਣਨਾ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਸਾਨੂੰ।
ਕਿਵੇਂ ਐਸਐਸਪੀ ਮੈਡਮ ਵੱਲੋਂ ਇੱਕ ਦਿਨ ਦਾ ਲਗਾਇਆ ਗਿਆ ਐਸਐਸਪੀ ਤੁਹਾਡੀ ਬੇਟੀ ਨੂੰ, ਮੈਮ ਦਾ ਕਿਸ ਤਰ੍ਹਾਂ ਤੁਸੀਂ ਆਭਾਰ ਜਤਾਓ?
ਅਸੀਂ ਬਹੁਤ ਦਿਲੋਂ ਤੋਂ ਧੰਨਵਾਦੀ ਹਾਂ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਡਮ ਜੀ ਦਾ, ਜਿਹਨੇ ਸਾਡੇ ਬੱਚੀ ਨੂੰ ਐਸਐਸਪੀ ਬਣਾਇਆ ਇੱਕ ਦਿਨ।
ਸਾਡੀ ਬੱਚੀ ਨੂੰ ਮੌਕਾ ਦਿੱਤਾ।
ਮੌਕਾ।
ਦੱਸਿਆ ਜਾ ਰਿਹਾ ਬੇਟੀ ਵੱਲੋਂ ਵੀ ਫਾਦਰ ਸਾਹਿਬ ਨੇ ਕਿਹਾ ਸੀ ਐਸਐਸਪੀ ਬਣਨ ਵਾਸਤੇ।
ਹਾਂਜੀ, ਮੈਂ ਇਹ ਕਿਹਾ ਸੀ ਵੀ ਤੂੰ ਬੇਟੀ ਮਤਲਬ ਪੂਰੀ ਪੜ੍ਹ ਕੇ ਐਸਐਸਪੀ ਬਣ ਤੇ ਤਰੱਕੀ ਕਰ, ਯਾਨੀ ਕੋਈ ਨਹੀਂ ਵੀ ਡੈਡੀ ਮੈਂ ਮੈਨੂੰ ਸਾਰੀ ਉਮਰ ਪੜ੍ਹਾਈ ਤੇ ਲੱਗ ਜੇ, ਪਰ ਮੈਂ ਪੁਲਿਸ ਵਾਲਾ ਐਸਐਸਪੀ ਕਰੂੰਗੀ।
ਜੀ, ਕਿਤੇ ਨਾ ਕਿਤੇ ਅੱਜ ਸ਼ੁਰੂਆਤ ਹੋ ਗਈ।
ਹਾਂ ਕਰਕੇ। ਹਾਂਜੀ, ਹੋ ਗਈ ਸ਼ੁਰੂਆਤ, ਅੱਧੀ ਤਾਂ ਹੋ ਗਈ ਜੀ, ਪੂਰੀ ਹੁਣ ਅੱਗੇ ਕਰਨੀ ਬੇਟੀ।
ਜੀ, ਕਿਸ ਤਰ੍ਹਾਂ ਦਾ ਸਹਿਯੋਗ ਰਹੇਗਾ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ?
ਅਸੀਂ ਤਾਂ ਜੀ ਪੂਰਾ ਸਹਿਯੋਗ ਕਰਨਾ ਜਿੰਨਾ ਮਤਲਬ ਬੱਚੇ 'ਤੇ ਕਰਨਾ ਆਪਾਂ, ਵੀ ਸਾਡਾ ਸਹਿਯੋਗ ਫੁੱਲ ਹੈ ਜੀ ਇਹਨੂੰ, ਬਾਕੀ ਇਹਨਾਂ ਦੇ ਆਪ ਮਿਹਨਤ ਹੈ ਜੀ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਕੌਰ ਹੈ।
ਅੱਜ ਤੁਸੀਂ ਐਸਐਸਪੀ ਆਫਿਸ ਪਹੁੰਚੋ ਐਜ਼ ਏ ਐਸਐਸਪੀ, ਕੀ ਕਹਿਣਾ ਚਾਹੋਗੇ, ਕੀ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ ਤਾਂ ਕਿ ਮੈਨੂੰ ਮੈਮ ਨੇ ਐਡਾ ਵੱਡਾ ਮੌਕਾ ਦਿੱਤਾ।
ਮੈਮ ਨੇ ਮੌਕਾ ਦਿੱਤਾ ਹੈ, ਲੇਕਿਨ ਉਸ ਤੋਂ ਪਹਿਲੇ ਤੁਹਾਡੀ ਕੀ ਸੋਚ ਸੀ ਕਿ ਤੁਸੀਂ ਕੀ ਬਣਨਾ ਚਾਹੁੰਦੇ ਸੀ?
ਮੈਂ ਐਸਐਸਪੀ ਬਣਨਾ ਚਾਹੁੰਦੀ ਸੀ, ਮੈਮ ਤੋਂ ਇੰਸਪਾਇਰ।
ਮੈਮ ਨੇ ਮੌਕਾ ਦਿੱਤਾ, ਉਸ ਤੋਂ ਪਹਿਲੇ ਤੁਸੀਂ ਐਸਐਸਪੀ ਬਣਨਾ ਚਾਹੁੰਦੇ ਸੀਗੇ, ਉਹ ਕਿੰਨੇ ਸੋਚ ਉਪਜਾਈ, ਉਹ ਕਿੰਨੇ ਕਿਹਾ ਤੁਸੀਂ ਐਸਐਸਪੀ ਬਣਨਾ ਹੈ?
ਮੇਰੇ ਫਾਦਰ ਨੇ ਹੀ ਮੈਨੂੰ ਸਾਰਾ ਇੰਸਪੀਰੇਸ਼ਨ ਦਿੱਤੀ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
9th।
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ?
Sardar Patel Convent Public High School in Khiowali Dhab.
ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ ਅੱਜ ਜਿਹੜੀ ਪੂਰੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਚੇਅਰ 'ਤੇ ਤੁਸੀਂ ਬੈਠੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਕੀ ਹੁਣ ਮੈਸੇਜ ਦੇਣਾ ਚਾਹੋਗੇ ਜੋ ਬੱਚੇ ਆਪਦਾ ਜੋ ਐਸਐਸਪੀ ਬਣਨਾ ਚਾਹੁੰਦੇ, ਆਈਪੀਐਸ ਬਣਨਾ ਚਾਹੁੰਦੇ ਨੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਸਾਰੇ ਬੱਚੇ ਆਪਦਾ ਸੁਪਨਾ ਪੂਰਾ ਕਰਨ, ਕੁਛ ਵੀ ਉਹਦੀ ਅਧੂਰਾ ਨਾ ਛੱਡਣ, ਤਾਂ ਕਿ ਉਹ ਵੱਡੇ ਹੋ ਕੇ ਸਭ ਨੂੰ ਬਣ ਕੇ ਕੁਛ ਦਿਖਾਉਣ।
ਕਿਵੇਂ ਤੁਹਾਡੇ ਵੱਲੋਂ ਹੁਣ ਜੇ ਜਨਤਾ ਨਾਲ ਮੇਲ ਮਿਲਾਪ ਕੀਤਾ ਜਾਏਗਾ?
ਪੇਰੈਂਟਸ ਆ ਪੇਰੈਂਟਸ।
ਤੁਸੀਂ ਅੱਜ ਐਸਐਸਪੀ ਬਣੇ ਹੋ, ਇੱਕ ਦਿਨ ਦੇ ਐਸਐਸਪੀ ਹੋ, ਤੁਹਾਨੂੰ ਕੀ ਲੱਗਦਾ ਕਿ ਪਹਿਲਾ ਕੰਮ ਕੀ ਕਰਨਾ ਚਾਹੀਦਾ ਤੁਹਾਨੂੰ?
ਪਹਿਲਾ ਕੰਮ ਤਾਂ ਵੀ ਸਭ ਤੋਂ ਪਹਿਲਾਂ ਨਸ਼ਾ ਛੁਡਾਉਣਾ ਚਾਹੀਦਾ, ਵੀ ਜੋ ਮਾਵਾਂ ਦੇ ਪੁੱਤ ਖਰਾਬ ਹੋ ਰਹੇ ਨੇ ਉਹਨਾਂ ਨੂੰ ਬਚਾਉਣਾ ਚਾਹੀਦਾ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਨਸ਼ਾ ਖਰਾਬ ਕਰ ਰਿਹਾ? ਕਿ ਤੁਹਾਡੇ ਪਿੰਡਾਂ 'ਚ ਕਿਸ ਤਰੀਕੇ ਨਸ਼ੇ ਦੀ ਕੋਈ ਹਵਾ ਚੱਲੀ ਹੋਈ ਹੈ?
ਹਵਾ ਨਹੀਂ ਵੀ, ਬਹੁਤ ਸਾਰੇ ਮੀਡੀਆ 'ਤੇ ਵੀ ਬਹੁਤ ਕੁਝ ਹੁੰਦਾ, ਬੱਚੇ ਫਿਰ ਮੂਵੀ 'ਚ ਵੀ ਬਹੁਤ ਕੁਝ ਖਰਾਬ ਕਰਦੇ ਨੇ।
ਯਾਨੀ ਕਿ ਨਸ਼ੇ ਨੂੰ ਲੈ ਕੇ ਤੁਸੀਂ ਸਭ ਤੋਂ ਪਹਿਲਾਂ ਅੱਗੇ ਆਉਣਾ।
ਹਾਂਜੀ। ਹਾਂਜੀ।
ਕੋਈ ਹੋਰ ਖਾਸ ਮੈਸੇਜ ਦੇਣਾ ਚਾਹੋਗੇ?
ਖਾਸ ਮੈਸੇਜ ਇਹੀ ਹੈ ਕਿ ਕੁੜੀਆਂ ਨੂੰ ਪੜ੍ਹਾਉਣ, ਉਹਨਾਂ ਨੂੰ ਪਿੱਛੇ ਨਾ ਹਟਾਉਣ, ਉਹਨਾਂ ਨੂੰ ਵਧੀਆ ਮੌਕਾ ਦੇਣ ਹਰੇਕ ਕੰਮ ਕਰਨ ਦਾ। ਅਤੇ ਅੱਜ ਕੱਲ੍ਹ ਤਾਂ ਕੁੜੀਆਂ ਮੁੰਡਿਆਂ ਨਾਲੋਂ ਵੀ ਅੱਗੇ ਆ ਰਹੀਆਂ ਨੇ, ਤਾਂ ਕੁੜੀਆਂ ਨੂੰ ਹਰੇਕ ਚੀਜ਼ ਜੋ ਕਹਿੰਦੇ ਨੇ ਵੀ ਉਹ ਪੜ੍ਹਨਾ ਚਾਹੁੰਦੀਆਂ ਤਾਂ ਉਹਨਾਂ ਨੂੰ ਪੜ੍ਹਾਉਣ।
ਮੈਡਮ ਬਾਰੇ ਕੀ ਕਹਿਣਾ ਚਾਹੋਗੇ ਜੋ ਮੈਡਮ ਨੇ ਤੁਹਾਨੂੰ ਅੱਜ?
ਮੈਂ ਮੈਮ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੋ ਮੈਮ ਨੇ ਮੈਨੂੰ ਇੱਥੇ ਇਸ ਕੁਰਸੀ 'ਤੇ ਬਿਠਾਇਆ।
ਫਾਜ਼ਿਲਕਾ ਤੋਂ ਸੁਖਦੀਪ ਸਿੰਘ ਘੜਿਆਣਾ ਦੀ ਰਿਪੋਰਟ।
ਫ੍ਰੀ ਲੀਫ ਆਯੁਰਵੈਦਿਕ ਆਇਲ, 125 ਬਿਮਾਰੀਆਂ ਦਾ ਸੰਪੂਰਨ ਇਲਾਜ, ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ weight lose, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ। ਫ੍ਰੀ ਰਿਲੀਫ ਪਾਵਰ, ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ। ਕਬਜ਼ ਤੋਂ ਛੁਟਕਾਰਾ ਪਾਉਣ ਲਈ ਆ ਗਿਆ ਕਬਜ਼ ਹਰ ਚੂਰਨ। ਕਬਜ਼ ਹਰ ਚੂਰਨ ਨੂੰ ਅਪਣਾਓ ਤੇ ਕਬਜ਼ ਤੋਂ ਛੁਟਕਾਰਾ ਪਾਓ। ਹੁਣ ਤੱਕ ਲੱਖਾਂ ਮਰੀਜ਼ ਲੈ ਚੁੱਕੇ ਨੇ ਫਾਇਦਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 94784 84087। ਨੰਬਰ ਇੱਕ ਵਾਰ ਫਿਰ ਤੁਸੀਂ ਨੋਟ ਕਰ ਸਕਦੇ ਹੋ, 9478484087।